ਪੰਦਰਾਂ ਅਗਸਤ ਨੂੰ ਲੈ ਕੇ ਬਠਿੰਡਾ ਪੁਲਿਸ ਨੇ ਵਧਾਈ ਚੈਕਿੰਗ, ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕਰ ਅਤੇ ਬਠਿੰਡਾ ਦੇ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਦੀ ਵੀ ਕੀਤੀ ਗਈ ਚੈਕਿੰਗ ਅਤੇ ਨਾਲ ਨਾਲ PG ਅਤੇ ਹੋਟਲਾਂ ਦੀ ਵੀ ਇਹਨਾਂ ਵੱਲੋਂ ਕੀਤੀ ਗਈ ਚੈਕਿੰਗ, ਤਾਂ ਜੋ ਕੋਈ ਸ਼ੱਕੀ ਵਿਅਕਤੀ ਹੈ ਇੱਥੇ ਕੋਈ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਹੈ ਜਿਹੜੀ ਉਹ ਨਾ ਕਰ ਸਕੇ ਕਿਸੇ ਤਰ੍ਹਾਂ ਦੀ, ਜਿਸ ਨੂੰ ਲੈ ਕੇ ਅੱਜ ਬਠਿੰਡਾ ਪੁਲਿਸ ਵੱਲੋਂ ਵਿਸ਼ੇਸ਼ ਤਰ੍ਹਾਂ ਦੀ ਜਿੱਥੇ ਨਾਕੇ ਲਗਾ ਕੇ ਚੈਕਿੰਗ ਕੀਤੀ ਗਈ, ਉੱਥੇ ਬਠਿੰਡਾ ਦੇ ਰੇਲਵੇ ਸਟੇਸ਼ਨ ਅਤੇ ਬਠਿੰਡਾ ਦੇ ਬੱਸ ਸਟੈਂਡ ਤੇ ਵੀ ਆਪਣਾ ਅਮ, ਬਠਿੰਡਾ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਬਠਿੰਡਾ ਦੀ ਅਜੀਤ ਰੋਡ ਦੀਆਂ ਸਾਰੀਆਂ ਤਸਵੀਰਾਂ ਤੇ ਨਾਲ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਉਸ ਦੇ ਨਾਲ ਨਾਲ ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਪੁਲਿਸ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਪੰਦਰਾਂ ਅਗਸਤ ਨੂੰ ਲੈ ਕੇ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ, ਤਾਂ ਜੋ ਜੋ ਵੀ ਵਿਅਕਤੀ ਹੈ, ਕੋਈ ਗਲਤ ਸ਼ਰਾਰਤੀ ਵਿਅਕਤੀ ਹੈ, ਉਹਨਾਂ ਤੇ ਆਪਣਾ ਬਠਿੰਡਾ ਪੁਲਿਸ ਵੱਲੋਂ ਨਿਗਰਾਨੀ ਰੱਖੀ ਜਾ ਸਕੇ। ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਅਸੀਂ ਨਾਲ ਨਾਲ ਜਿੰਨੀਆਂ ਵੀ ਪਾਰਕਿੰਗਾਂ ਹਨ, ਉਹਨਾਂ ਦੇ ਵੀ ਉਹਨਾਂ ਵੱਲੋਂ ਚੈਕਿੰਗ ਆਪਣਾ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦਾ ਕੋਈ ਵਹੀਕਲ ਜਾਂ ਪੁਰਾਣੇ ਸਮੇਂ ਤੋਂ ਵਹੀਕਲ ਖੜ੍ਹਾ ਹੈ, ਉਹਨਾਂ ਦੀ ਵੀ ਇਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਅੱਜ ਬਠਿੰਡਾ ਪੁਲਿਸ ਵੱਲੋਂ ਜਿੱਥੇ ਜਗ੍ਹਾ ਜਗ੍ਹਾ ਉੱਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਗਈ, ਉੱਥੇ ਬਠਿੰਡਾ ਦੇ ਰੇਲਵੇ ਸਟੇਸ਼ਨ ਅਤੇ ਬਠਿੰਡਾ ਦੇ ਬੱਸ ਸਟੈਂਡ ਵਿਖੇ ਵੀ ਬਠਿੰਡਾ ਪੁਲਿਸ ਵੱਲੋਂ ਵਿਸ਼ੇਸ਼ ਤੌਰ ਤੇ ਚੈਕਿੰਗ ਆਪਾਂ ਇਹਨਾਂ ਵੱਲੋਂ ਜਿਹੜੀ ਹੈ ਉਹ ਕੀਤੀ ਗਈ ਹੈ। ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਐਸਪੀ ਸਿਟੀ ਨਰਿੰਦਰ ਸਿੰਘ ਦੇ ਨਾਲ ਅਤੇ ਨਾਲ ਨਾਲ ਡੀਐਸਪੀ ਸਿਟੀ ਟੂ ਉਹਨਾਂ ਦੇ ਨਾਲ ਸੀ ਅਤੇ ਉਹਨਾਂ ਵੱਲੋਂ PG ਵੀ ਚੈੱਕ ਕੀਤੇ ਗਏ ਅਤੇ ਨਾਲ ਨਾਲ ਇਹਨਾਂ ਵੱਲੋਂ ਹੋਟਲ ਸੀ ਜਿਹੜੇ ਜਾਂ ਰੈਸਟੋਰੈਂਟ ਸੀ ਕਿਸ ਤਰ੍ਹਾਂ ਦੇ, ਉਹਨਾਂ ਦੇ ਵੀ ਇਹਨਾਂ ਵੱਲੋਂ ਜਿਹੜੀ ਹੈ ਉਹ ਚੈਕਿੰਗ ਇਹਨਾਂ ਵੱਲੋਂ ਅੱਜ ਅਮ, ਵੀ ਆਪਣਾ ਵਿਸ਼ੇਸ਼ ਤੌਰ ਤੇ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਸਿਟੀ ਟੂ ਅਤੇ ਨਾਲ ਐਸਪੀ ਸਿਟੀ ਨਰਿੰਦਰ ਸਿੰਘ ਇਸ ਮਾਮਲੇ ਨੂੰ ਲੈ ਕੇ।
ਦੇ ਵਿੱਚ ਕਿੰਨੇ ਕੁ ਹੋਟਲ ਵੀ ਚੈੱਕ ਕੀਤੇ ਆ ਐਟ
ਇਹਨਾਂ ਬਠਿੰਡਾ ਦੇ ਵਿੱਚ ਕੀ ਰੂਟੀਨ ਦੇ ਵਿੱਚ ਹੀ ਹੁਣ ਤੁਸੀਂ ਪਿਛਲੇ ਕਾਫੀ ਸਮੇਂ ਤੋਂ ਦੇਖ ਰਹੇ ਹੋਵੋਗੇ, ਕੁਝ ਪੰਦਰਾਂ ਅਗਸਤ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਤੇ ਅਦਰਵਾਈਜ਼ we law and order ਤੇ ਹੋਰ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੱਖ-ਵੱਖ ਸਾਡੇ ਵੱਲੋਂ ਚੈਕਿੰਗਾਂ ਕੀਤੀਆਂ ਜਾ ਰਹੀਆਂ। ਅੱਜ ਅਸੀਂ ਕਾਫੀ P G, hotel, bus stand, railway station ਦਾ ਜਾਂ ਸਰਪ੍ਰਾਈਜ਼, ਜਿੱਦਾਂ ਹੁਣ ਅਸੀਂ ਸਰਪ੍ਰਾਈਜ਼ ਨਾਕਾਬੰਦੀ ਇੱਥੇ ਕਰਨ ਲਈ ਰੂਟੀਨ ਇਦਾਂ ਹੀ ਚੈਕਿੰਗ ਹੈ, ਉਹ ਵੱਖ-ਵੱਖ ਤਰੀਕੇ ਨਾਲ ਕੀਤੀ ਜਾ ਰਹੀ ਤਾਂ ਜੋ ਕੋਈ ਜੇ ਕੋਈ ਸ਼ੱਕੀ ਵਿਅਕਤੀ ਹੈ ਜਾਂ ਕੋਈ ਹੋਰ ਵਾਰਦਾਤ ਨੂੰ ਅੰਜਾਮ ਨਾ ਦੇ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਪੰਦਰਾਂ ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਚੈਕਿੰਗ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਵਿੱਚ ਅੱਜ ਅਸੀਂ ਅ, ਰੇਲਵੇ ਸਟੇਸ਼ਨ ਬਠਿੰਡਾ ਦੀ ਚੈਕਿੰਗ ਕਰਨ ਵਾਸਤੇ ਆਏ ਹਾਂ, ਜਿਸ ਦੇ ਵਿੱਚ ਮੇਰੇ ਨਾਲ ਡੀਐਸਪੀ ਸਿਟੀ ਵਨ ਸ਼੍ਰੀ ਸੰਦੀਪ ਭਾਟੀ ਜੀ, ਡੀਐਸਪੀ ਐਨਡੀਪੀਐਸ ਹਰਵਿੰਦਰ ਜੀ, ਇੰਸਪੈਕਟਰ ਅ, ਪ੍ਰਵਿੰਦਰ ਜੀ ਐਸਐਚਓ ਕੋਤਵਾਲੀ, ਨਾਲ ਸਾਡੇ ਨਾਲ ਐਂਟੀ ਸਬੋਟਾਜ ਟੀਮ ਤੇ ਰਿਜ਼ਰਵ ਦੀ ਟੀਮ ਸਾਨੂੰ ਜਿਹੜੀ ਹੈਗੀ ਹੈ ਮਿਲੀ ਹੈ ਡਿਸਪੋਜ਼ਲ ਵਾਸਤੇ। ਅ, ਇਹਦੇ ਵਿੱਚ ਅਸੀਂ ਮੇਨ ਜਿਹੜਾ ਸਾਡਾ ਫੋਕਸ ਹੈਗਾ ਹੈ ਕਿ ਰੇਲਵੇ ਸਟੇਸ਼ਨ ਦੇ ਵਿੱਚ ਕੋਈ ਸ਼ੱਕੀ ਬੰਦਾ, ਸ਼ੱਕੀ ਵਸਤੂ, ਜਿਹੜੇ ਪਾਰਕਿੰਗ ਪਲੇਸਸ ਹੈਗੇ ਆ, ਉਹਦੇ ਵਿੱਚ ਕੋਈ ਸ਼ੱਕੀ ਗੱਡੀ ਨਾ ਪਾਰਕ ਹੋਵੇ। ਇਹਨੇ ਸਾਰੇ ਚੀਜ਼ਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਐਂਟੀ ਸਬੋਟਾਜ ਟੀਮ ਨੂੰ ਅਸੀਂ ਨਾਲ ਲੈ ਕੇ ਆਏ ਹਾਂ, ਜਿਸ ਦੇ ਵਿੱਚ ਕੋਈ ਅ, ਲਵਾਰਿਸ ਵਸਤੂ ਜਾਂ ਲਵਾਰਿਸ ਅ, ਚੀਜ਼ ਜਿਹੜੀ ਕੋਈ ਬੰਦਾ ਕਈ ਵਾਰੀ ਮਿ- ਮਿਲਦੀ ਹੈ, ਉਹਦੀ ਚੈਕਿੰਗ ਵੀ ਅਸੀਂ ਕਰ ਰਹੇ ਹਾਂ। ਸੋ ਮੇਨ ਸਾਡਾ ਪਰਪਸ ਹੈਗਾ ਕਿ ਇੱਕ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਆ, ਉਹਨਾਂ ਨੇ ਮੈਸੇਜ ਦੇਣਾ ਹੈ, ਜਿਹੜੀ ਬਠਿੰਡਾ ਪੁਲਿਸ ਹੈ ਇਹਦੇ ਵੱਲੋਂ ਇਹ ਲਗਾਤਾਰ ਚੈਕਿੰਗ ਆਪਰੇਸ਼ਨ ਚਲਾਏ ਜਾ ਰਹੇ ਨੇ। ਜੇਕਰ ਕੋਈ ਬੰਦਾ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ ਤਾਂ ਉਸ ਦੇ ਖਿਲਾਫ ਸਖਤੀ ਨਾਲ ਐਕਸ਼ਨ ਲਿਆ ਜਾਊਗਾ।
ਭਾਈ, ਕਿਤੇ ਕਿਤੇ
ਅੱਜ ਅਸੀਂ ਮਾਰਨਿੰਗ ਜਿਹੜਾ ਹੈਗਾ ਰੇਲਵੇ ਸਟੇਸ਼ਨ ਬਠਿੰਡਾ ਦੀ, ਇਸ ਤੋਂ ਇਲਾਵਾ ਬੱਸ ਸਟੈਂਡ ਬਠਿੰਡਾ, ਅਹ ਬਠਿੰਡਾ ਦੇ ਜਿਹੜੇ ਮਾਰਕੀਟ ਪਲੇਸਸ ਨੇ ਜਿੱਥੇ ਫੁੱਟਫਾਲ ਸ਼ਾਮ ਨੂੰ ਹੁੰਦੀ ਹੈ, ਇਸ ਤੋਂ ਇਲਾਵਾ ਵੀ ਅਸੀਂ ਜਿਹੜੇ ਹੈਗੇ ਨੇ ਸ਼ਿਫਟਿੰਗ ਨਾਕਾਬੰਦੀ ਵੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ।